ਸ਼ਹਿਰ ਦੇ ਵਿੱਚ ਵੱਡੇ ਪੱਧਰ ਤੇ ਕਿ ਕਿਸ ਨੂੰ ਜਿਹੜੀ ਪ੍ਰਧਾਨਗੀ ਦਿੱਤੀ ਜਾਏਗੀ। ਲੇਕਿਨ ਹੁਣ ਜਦੋਂ ਅੱਜ ਦੀ ਤਰੀਕ ਜਿਹੜੀ ਫਾਈਨਲ ਕੀਤੀ ਗਈ ਸੀਗੀ ਕਿ ਜਿਹੜਾ ਪ੍ਰਧਾਨ ਚੁਣਿਆ ਜਾਏਗਾ ਨਗਰ ਕੌਂਸਲ ਦਾ, ਤੇ ਹੁਣ ਉਹ ਵੀ ਜਿਹੜੀ ਪ੍ਰਧਾਨਗੀ ਦੀ ਜਿਹੜੀ ਚੋਣ ਹੈ ਉਹ ਵੀ ਰੱਦ ਕਰ ਦਿੱਤੀ ਗਈ ਹੈ।
ਐਸਡੀਐਮ ਸਾਹਿਬ ਨੂੰ ਅੱਜ ਜ਼ਰੂਰੀ ਕੰਮ ਪੈ ਗਿਆ, ਇਸ ਸੰਬੰਧੀ ਉਹਨਾਂ ਨੇ ਕਾਰਨ ਤੇ ਅੱਜ ਮੁਲਤਵੀ ਕਰਤੀ। ਜੋ ਵੀ ਨਵਾਂ ਫੈਸਲਾ ਹੋਊਗਾ, ਰਿਟਰਨਿੰਗ ਅਫਸਰ ਸਾਹਿਬ ਕਰਨਗੇ, ਉਹ ਉਦੋਂ ਸਾਰਿਆਂ ਨੂੰ ਸੂਚਿਤ ਕਰ ਦਿੱਤਾ ਜਾਵੇ।
ਦਸ ਸਾਲ ਦੇ ਲੰਬੇ ਇੰਤਜ਼ਾਰ ਤੋਂ ਬਾਅਦ ਦੋ ਮਾਰਚ ਨੂੰ ਤਰਨਤਾਰਨ ਨਗਰ ਕੌਂਸਲ ਦੀਆਂ ਚੋਣਾਂ, ਜਿਹੜੇ ਮੁਹੱਲੇ ਦੇ ਐਮਸੀ ਹੁੰਦੇ ਨੇ, ਉਸ ਦੀ ਚੋਣ ਹੋਈ ਸੀਗੀ। ਸ਼ਾਮ ਨੂੰ ਨਤੀਜੇ ਆਏ ਸਨ। ਨਤੀਜਿਆਂ ਤੋਂ ਬਾਅਦ ਜਿਹੜਾ ਇੰਤਜ਼ਾਰ ਸੀਗਾ ਕਿ ਹੁਣ ਜਿਹੜਾ ਨਗਰ ਕੌਂਸਲ ਦਾ ਪ੍ਰਧਾਨ ਕਿਸ ਨੂੰ ਬਣਾਇਆ ਜਾਏਗਾ, ਕਿਉਂਕਿ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਵੀ ਜਿਹੜੀ ਉੱਥੇ ਕਾਫੀ ਗਿਣਤੀ ਵਿੱਚ ਜਿਹੜੇ ਉਹਨਾਂ ਦੇ ਨੁਮਾਇੰਦੇ ਜਿੱਤੇ ਸੀਗੇ, ਆਜ਼ਾਦ ਧੜੇ ਤੋਂ ਵੀ ਕਈ ਐਮਸੀ ਜਿੱਤੇ ਸੀਗੇ। ਸੋ ਉਸ ਤੋਂ ਬਾਅਦ ਜਿਹੜਾ ਸਵਾਲ ਸੀਗਾ ਸ਼ਹਿਰ ਦੇ ਵਿੱਚ ਵੱਡੇ ਪੱਧਰ ਤੇ ਕਿ ਕਿਸ ਨੂੰ ਜਿਹੜੀ ਪ੍ਰਧਾਨਗੀ ਦਿੱਤੀ ਜਾਏਗੀ। ਲੇਕਿਨ ਹੁਣ ਜਦੋਂ ਅੱਜ ਦੀ ਤਰੀਕ ਜਿਹੜੀ ਫਾਈਨਲ ਕੀਤੀ ਗਈ ਸੀਗੀ ਕਿ ਜਿਹੜਾ ਪ੍ਰਧਾਨ ਚੁਣਿਆ ਜਾਏਗਾ ਨਗਰ ਕੌਂਸਲ ਦਾ, ਤੇ ਹੁਣ ਉਹ ਵੀ ਜਿਹੜੀ ਪ੍ਰਧਾਨਗੀ ਦੀ ਜਿਹੜੀ ਚੋਣ ਹੈ ਉਹ ਵੀ ਰੱਦ ਕਰ ਦਿੱਤੀ ਗਈ ਹੈ। ਕਈ ਸਵਾਲ ਖੜੇ ਹੋ ਰਹੇ ਸੀਗੇ ਕਿਉਂਕਿ ਸੋਸ਼ਲ ਮੀਡੀਆ ਤੇ ਜਿਹੜੀ ਇਹ ਕਾਫੀ ਵੱਡੇ ਪੱਧਰ ਤੇ ਪੋਸਟ ਵਾਇਰਲ ਹੋ ਰਹੀ ਸੀਗੀ ਸਵੇਰ ਤੋਂ ਹੀ ਕਿ ਕਿਉਂ ਜਿਹੜਾ ਪ੍ਰਧਾਨਗੀ ਦੀ ਚੋਣ ਨੂੰ ਰੱਦ ਕਰ ਦਿੱਤਾ ਗਿਆ। ਲੇਕਿਨ ਹੁਣ ਜਿਹੜੀ ਇਸ ਦੇ ਬਾਰੇ ਜਾਣਕਾਰੀ ਹੈ, ਕਾਰਜਕਾਰੀ ਜਿਹੜੇ ਇੱਥੋਂ ਦੇ EO ਨੇ, ਜਿਹੜੇ ਕਮੇਟੀ ਕਰਦੇ, ਉਹਨਾਂ ਨੇ ਸਾਂਝੀ ਕੀਤੀ ਹੈ ਰਣਦੀਪ ਸਿੰਘ ਵੜੈਚ ਨੇ, ਕਿ ਜਿਹੜੀ ਇਹ ਚੋਣ ਹੈ ਇਹ ਜਿਹੜੇ ਅਰਵਿੰਦਰਪਾਲ ਸਿੰਘ ਨੇ ਐਸਡੀਐਮ, ਉਹਨਾਂ ਨੂੰ ਇੱਥੋਂ ਦਾ ਜਿਹੜਾ ਆਰਓ ਨਿਯੁਕਤ ਕੀਤਾ ਗਿਆ ਸੀਗਾ, ਚੋਣ ਦਾ ਜਿਹੜਾ ਕਨਵੀਨਰ ਲਾਇਆ ਗਿਆ ਸੀਗਾ। ਸੋ ਉਹਨਾਂ ਨੂੰ ਇੱਕ ਕੰਮ ਪੈ ਗਿਆ ਜਿਹੜਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਸੀਗੀ, ਸਿਵਲ ਪਟੀਸ਼ਨ ਸੀਗੀ ਹਾਈ ਕੋਰਟ ਦੀ, ਜਿਹੜੀ ਹਾਈਵੇ ਨੂੰ ਲੈ ਕੇ, ਇੱਕ ਰੋਡ ਨੂੰ ਲੈ ਕੇ। ਸੋ ਉਸ ਕਾਰਨ ਉਹਨਾਂ ਨੂੰ ਜਿਹੜਾ ਹਾਈ ਕੋਰਟ ਵੱਲ ਜਾਣਾ ਪਿਆ, ਜਿਸ ਕਾਰਨ ਉਹ ਅੱਜ ਇੱਥੇ ਮੌਜੂਦ ਨਹੀਂ ਸੀਗੇ। ਸੋ ਜਿਹੜੀ ਇਹ ਚੋਣ ਹੈ ਪ੍ਰਧਾਨਗੀ ਦੀ ਰੱਦ ਕਰ ਦਿੱਤੀ ਗਈ ਹੈ। ਸੋ ਜਿਹੜੀ ਵਧੇਰੀ ਜਾਣਕਾਰੀ ਹੈ, ਕੀ ਗੱਲਬਾਤ ਹੋਈ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮਾਨਯੋਗ ਡੀਸੀ ਸਾਹਿਬ ਵੱਲੋਂ ਸਰਦਾਰ ਅਰਵਿੰਦਰਪਾਲ ਸਿੰਘ ਐਸਡੀਐਮ ਜੀ ਨੂੰ ਇਸ ਨਗਰ ਕੌਂਸਲ ਦੀ ਪ੍ਰਧਾਨਗੀ ਲਈ ਕਨਵੀਨਰ ਲਗਾਇਆ ਗਿਆ ਸੀ, ਜਿਹਨੂੰ ਆਪਾਂ ਆਰਓ ਵੀ ਕਹਿ ਦਿੰਦੇ ਹਾਂ, ਰਿਟਰਨਿੰਗ ਅਫਸਰ। ਪਰ ਐਸਡੀਐਮ ਸਾਹਿਬ ਨੂੰ ਅੱਜ ਜ਼ਰੂਰੀ ਕੰਮ ਪੈ ਗਿਆ, ਉਹਨਾਂ ਨੂੰ ਨੈਸ਼ਨਲ ਹਾਈਵੇ ਦੇ ਸਬੰਧ ਵਿੱਚ ਸਿਵਲ ਪਟੀਸ਼ਨ ਸੰਤਾਲੀ ਸਤਾਸੀ ਸੌ ਤੀਹ ਆਫ ਟਵੰਟੀ ਟਵੰਟੀ ਟੂ ਦੇ ਸਬੰਧ ਵਿੱਚ ਹਾਈ ਕੋਰਟ ਜਾਣਾ ਪੈ ਗਿਆ। ਇਸ ਸੰਬੰਧੀ ਉਹਨਾਂ ਨੇ ਕਾਰਨ ਤੇ ਅੱਜ ਮੁਲਤਵੀ ਕਰਤੀ। ਜਿਹੜੀ ਇਹਦੀ ਅਗਲੀ ਚੋਣ ਆ, ਉਸ ਉਸ ਪ੍ਰਤੀ ਜੋ ਵੀ ਨਵਾਂ ਫੈਸਲਾ ਹੋਊਗਾ, ਰਿਟਰਨਿੰਗ ਅਫਸਰ ਸਾਹਿਬ ਕਰਨਗੇ, ਉਹ ਉਦੋਂ ਸਾਰਿਆਂ ਨੂੰ ਸੂਚਿਤ ਕਰ ਦਿੱਤਾ ਜਾਵੇ।
ਸਰ, ਇਹਨਾਂ ਨੂੰ ਸੂਚਿਤ ਕੀਤਾ ਲਿਖਤੀ ਤੌਰ ਤੇ ਕੋਈ ਕੌਂਸਲਰ ਸਾਹਿਬ?
ਹਾਂਜੀ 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 ਸਾਰਿਆਂ ਨੂੰ ਟੈਲੀਫੋਨ ਕਰ ਦਿੱਤੇ ਗਏ ਆ ਸਵੇਰੇ ਹੀ, ਤੇ ਇੱਕ ਇਹਨਾਂ ਨੂੰ ਅਸੀਂ ਬਾਈ ਲਿਖਤੀ ਵੀ ਇਹਨਾਂ ਨੂੰ ਐਮ ਸੀ ਸਾਹਿਬਾਨ ਨੂੰ, ਮਾਨਯੋਗ ਐਮ ਸੀ ਦੇ ਰਹੇ ਹਾਂ।
ਠੀਕ।
ਪਰ ਕੁਛ ਐਮਸੀ ਬਾਹਰ ਹੈ ਖਲੋਤੇ, ਕਿ ਸਾਨੂੰ ਹਾਲੇ ਤੱਕ ਪਤਾ ਹੀ ਨਹੀਂ ਲੱਗਾ।
ਚਲੋ, ਬਾਹਰ ਦਾ ਮੈਨੂੰ ਨਹੀਂ ਪਤਾ ਕਿੱਥੇ ਹੈ ਨਹੀਂ ਕਿੱਥੇ। ਸਾਡਾ ਜੋ ਫਰਜ਼ ਬਣਦਾ ਸੀ, ਸਾਨੂੰ ਪਹਿਲਾਂ ਅਸੀਂ ਇਹਨਾਂ ਨੂੰ ਬਹੱਤਰ ਘੰਟੇ ਪਹਿਲਾਂ ਅਸੀਂ ਨੋਟਿਸ ਦੇ ਦਿੱਤੇ ਸੀ ਵੀ ਸਾਡੇ ਮੁਲਤਵੀ ਆ ਅੱਜ, ਮੁਲਤਵੀ ਨਹੀਂ, ਅੱਜ ਇੰਨੀ ਤਰੀਕ ਨੂੰ ਚੋਣ ਆ ਗਿਆਰਾਂ ਵਜੇ। ਹੁਣ ਅਸੀਂ ਇਹਨਾਂ ਨੂੰ ਅੱਜ ਸਵੇਰੇ ਦੱਸਤਾ ਵੀ ਨੈਕਸਟ ਜਿਹੜੀ ਤਰੀਕ ਆ ਅਗਾਂਹ ਦਿੱਤੀ ਜਾਊਗੀ।
ਸੋ ਬਿਲਕੁਲ ਤੁਸੀਂ ਸੁਣਿਆ, ਰਣਦੀਪ ਸਿੰਘ ਵੜੈਚ ਨੇ ਜਿਹੜੀ ਇਸ ਦੇ ਬਾਰੇ ਜਾਣਕਾਰੀ ਦਿੱਤੀ ਹੈ ਕਿ ਜਿਹੜੀ ਚੋਣ ਹੈ ਹੁਣ ਮੁਲਤਵੀ ਕਰ ਦਿੱਤੀ ਗਈ ਹੈ, ਜਿਹੜੀ ਅਗਲੀ ਇਸ ਦੀ ਤਰੀਕ ਆਈ ਉਹ ਤੁਹਾਡੇ ਤੱਕ ਜ਼ਰੂਰ ਸਾਂਝੀ ਕੀਤੀ ਜਾਏਗੀ। ਸੋ ਲੰਬੇ ਸਮੇਂ ਤੋਂ ਜਿਹੜਾ ਇੰਤਜ਼ਾਰ ਸੀਗਾ ਆਮ ਲੋਕਾਂ ਨੂੰ ਵੀ ਕਿ ਕਦੋਂ ਜਿਹੜਾ ਨਗਰ ਕੌਂਸਲ ਦਾ ਪ੍ਰਧਾਨ ਚੁਣਿਆ ਜਾਵੇ, ਸੋ ਅੱਜ ਵੀ ਉਹ ਜਿਹੜਾ ਇੰਤਜ਼ਾਰ ਹੈ ਹਜੇ ਬਰਕਰਾਰ ਹੀ ਰਿਹਾ। ਸੋ ਅੱਗੇ ਕਦੋਂ ਤਰੀਕ ਆਉਂਦੀ ਹੈ, ਕਦੋਂ ਪ੍ਰਧਾਨ ਬਣਾਇਆ ਜਾਂਦਾ ਹੈ, ਇਹ ਵੀ ਜਾਣਕਾਰੀ ਤੁਹਾਡੇ ਤੱਕ ਜ਼ਰੂਰ ਪੁੱਜਦੀ ਕਰਾਂਗੇ। ਤੁਸੀਂ ਦੇਖ ਰਹੇ ਹੋ on air, ਮੈਂ ਹਾਂ ਦਾਨਿਸ਼ ਗੁਪਤਾ, ਤਰਨਤਾਰਨ।